ਵੀਰਾਂ ਨੂੰ ਈਦ ਦੀਆਂ ਲੱਖ ਲੱਖ ਮੁਬਾਰਕਬਾਦ ਹੈ। ਜਿੰਨੇ ਵੀ ਮੁਸਲਮਾਨ ਭਾਈਚਾਰਾ ਸਭ ਪਹੁੰਚੇ ਹੋ, ਈਦ ਦੀ ਸਭ ਨੂੰ ਲੱਖ ਲੱਖ ਮੁਬਾਰਕ ਹੋਵੇ। ਜਿੰਨੇ ਵੀ ਪਤਵੰਤੇ ਸੱਜਣ, ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਨਗਰ ਦੇ ਪ੍ਰਚਾਰਕ ਵੀਰ, ਪ੍ਰਬੰਧਕ ਵੀਰ ਪਹੁੰਚੇ ਨੇ, ਪਤਵੰਤੇ ਪਹੁੰਚੇ ਨੇ, ਸਭ ਦਾ ਧੰਨਵਾਦ। ਸੋ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰਦੇ ਨੇ, ਅੱਲਾ ਪਾਕ ਨੂੰ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ। ਪਰਮਾਤਮਾ ਇੱਕ ਪਵਿੱਤਰ ਚੀਜ਼ ਹੈ, ਰੱਬ ਪਵਿੱਤਰ ਹੈ। ਸੋ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ, ਜੇ ਉਹ ਤੋਂ ਬਗੈਰ ਕਿਸੇ ਹੋਰ ਤੇ ਵੀ ਸ਼ੱਕ ਕਰਾਂ, ਮੇਰੇ ਲਈ ਧਿਰਕਾਰ ਹੈ। ਰੱਬ ਇੱਕ ਹੈ, ਖੁਦਾ ਇੱਕ ਹੈ, ਪਰਮਾਤਮਾ ਇੱਕ ਬਣਾਇਆ ਹੋਇਆ, ਪਰਮਾਤਮਾ ਇੱਕ ਬਣਾਇਆ ਹੋਇਆ ਹੈ। ਅੱਲਾ ਪਾਕ ਨੂੰ ਪਾਕ ਹੈ, ਰੱਬ ਖੁਦਾ ਨਾ ਜੋ ਉਹ ਇੱਕ ਬਣਿਆ ਹੋਇਆ ਹੈ। ਸਾਰੀ ਕਾਇਨਾਤ ਉਹਦੇ ਅੰਦਰ ਵਸਦੀ ਹੈ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾ ਇੱਕ ਵਾਰ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਉਸ ਪਰਮਾਤਮਾ ਨੇ ਇੱਕ ਨਿਰੰਕਾਰ ਦੀ ਗੱਲ ਕੀਤੀ ਹੈ। ਸੋ ਇੰਨੀ ਕੁ ਗੱਲ ਕਰਦਾ ਹੋਇਆ ਮੈਂ ਸਭ ਨੂੰ, ਜਿੰਨੇ ਵੀ ਮੁਸਲਮਾਨ ਭਾਈਚਾਰਾ ਨਗਰ ਦੇ, ਸੋ ਸਭ ਨੂੰ ਈਦ ਮੁਬਾਰਕ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।